ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। 21ਵੀਂ ਸਦੀ ਦੀ ਇਸ ਡਿਜੀਟਲ ਦੁਨੀਆ ਦੇ ਵਿੱਚ ਦੁਨੀਆ ਭਰ ਦੇ ਹਰੇਕ ਵਿਅਕਤੀ ਕੋਲ ਅੱਜ ਦੇ ਸਮੇਂ ਦੇ ਵਿੱਚ smartphone ਹੋਣਾ ਆਮ ਜਿਹੀ ਗੱਲ ਹੈ। ਹਰੇਕ ਵਿਅਕਤੀ ਅੱਜ ਦੀ ਇਸ 21ਵੀਂ ਸਦੀ, ਡਿਜੀਟਲ ਦੀ ਸਦੀ ਦੇ ਵਿੱਚ smartphone ਦੀ ਵਰਤੋਂ ਕਰਨਾ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਮੰਨਦਾ ਹੈ ਅਤੇ ਹਰੇਕ ਕੰਮ ਡਿਜੀਟਲ ਤਰੀਕੇ ਦੇ ਨਾਲ ਕਰਨ ਦੇ ਲਈ ਪਹਿਲ ਦੇ ਆਧਾਰ 'ਤੇ smartphone ਦੀ ਵਰਤੋਂ ਕੀਤੀ ਜਾਂਦੀ ਹੈ। ਇਸ smartphone ਤੋਂ ਜੇਕਰ ਤੁਸੀਂ ਵੀ ਆਪਣੇ smartphone ਦੇ ਕਵਰ ਦੇ ਪਿੱਛੇ ਕਿਸੇ ਪ੍ਰਕਾਰ ਦਾ ATM, metro card, currency ਦੇ ਨੋਟ, ਕ੍ਰੈਡਿਟ CARD ਜਾਂ ਕਿਸੇ ਹੋਰ ਪ੍ਰਕਾਰ ਦਾ ਲਾਇਸੈਂਸ CARD, Aadhaar card ਵਗੈਰਾ ਉਸ ਆਪਣੇ smartphone ਦੇ ਕਵਰ ਦੇ ਪਿੱਛੇ ਰੱਖਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਹੁਣ ਤੁਹਾਨੂੰ ਵੱਡੇ ਨੁਕਸਾਨ ਦਾ ਭੁਗਤਾਨ ਕਰਨਾ ਪੈ ਸਕਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਤਾਵਰਨ ਦੇ ਵਿੱਚ ਲਗਾਤਾਰ ਗਰਮੀ ਵੱਧ ਰਹੀ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਵਧਣ ਦੇ ਆਸਾਰ ਹਨ, ਜਿਸ ਕਰਕੇ ਵਾਤਾਵਰਨ ਦੇ ਵਿੱਚ ਟੈਂਪਰੇਚਰ ਲਗਾਤਾਰ ਵੱਧ ਰਿਹਾ ਹੈ ਅਤੇ ਤੁਹਾਡਾ ਜੇਕਰ ਤੁਸੀਂ smartphone ਦੀ ਵਰਤੋਂ ਜ਼ਿਆਦਾ ਕਰਦੇ ਹੋ ਤਾਂ ਉਸ ਦਾ ਟੈਂਪਰੇਚਰ ਵੀ ਗਰਮੀ ਦੇ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਜਿਸ ਕਰਕੇ ਤੁਹਾਡੇ smartphone ਨੂੰ ਠੰਡਾ ਹੋਣ ਤੋਂ, ਕੂਲ ਹੋਣ ਤੋਂ ਕਵਰ ਦੇ ਪਿੱਛੇ ਪਾਈਆਂ ਹੋਈਆਂ ਵਸਤੂਆਂ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੀਆਂ ਹਨ ਅਤੇ ਤੁਹਾਡਾ smartphone ਧਮਾਕਾ ਕਰ ਸਕਦਾ ਹੈ ਅਤੇ ਜਿਸ ਨਾਲ ਤੁਹਾਨੂੰ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ। ਇਸ ਦਾ ਪ੍ਰਗਟਾਵਾ smartphone ਬਣਾਉਣ ਵਾਲੀਆਂ ਕੰਪਨੀਆਂ ਨੇ ਕੀਤਾ ਕਿ ਉਹਨਾਂ ਨੇ ਇਹ ਆਦੇਸ਼ ਕੀਤੇ ਕਿ ਆਉਣ ਵਾਲੇ ਗਰਮੀ ਦੇ ਮੌਸਮ ਦੇ ਵਿੱਚ ਆਪਣੇ smartphone ਦੇ ਕਵਰ ਦੇ ਪਿੱਛੇ ਕੋਈ ਅਜਿਹੀਆਂ ਵਸਤੂਆਂ ਨਾ ਰੱਖੀਆਂ ਜਾਣ ਜਿਸ ਨਾਲ ਫੋਨ ਨੂੰ ਠੰਡਾ ਹੋਣ ਦੇ ਵਿੱਚ ਦਿੱਕਤ ਹੋਵੇ ਅਤੇ ਤੁਹਾਡਾ smartphone ਧਮਾਕਾ ਕਰ ਜਾਵੇ ਜਾਂ ਅੱਗ ਲੱਗ ਜਾਵੇ। ਇਸ ਤੋਂ ਬਚਣ ਦੇ ਲਈ ਤੁਹਾਨੂੰ ਆਪਣੇ smartphone ਦੇ ਕਵਰ ਦੇ ਪਿੱਛੇ ਕੋਈ ਅਜਿਹੀਆਂ ਵਸਤੂਆਂ ਰੱਖਣ ਦੀ ਮਨਾਹੀ ਕੀਤੀ ਜਾਂਦੀ ਹੈ ਅਤੇ ਤੁਹਾਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਆਉਣ ਵਾਲੇ ਗਰਮੀ ਦੇ ਮੌਸਮ ਦੇ ਵਿੱਚ ਆਪਣੇ smartphone ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ ਅਤੇ ਠੰਡੇ ਹੀ ਇਲਾਕੇ ਦੇ ਵਿੱਚ ਕੀਤੀ ਜਾਵੇ।